ਮੈਂ ਤੁਹਾਡਾ ਇੰਸਟਾਗ੍ਰਾਮ ਦੇਖਦਾ ਪਿਆ ਸੀ ਤੇ ਮੈਨੂੰ ਸ਼ਸਤਰਾਂ ਬਾਰੇ ਦੱਸੋ ਵੀ ਸ਼ਸਤਰ ਆਪਾਂ ਪੂਜਦੇ ਆ ਇਹਨਾਂ ਨੂੰ, ਸ਼ਸਤਰਾਂ ਨੂੰ, ਵੀ ਆਹ ਸ਼ਸਤਰ ਵਿੱਦਿਆ ਜਿਹੜੀ ਹੈਗੀ, ਸ਼ਸਤਰ ਪੂਜਦੇ ਹਾਂ ਆਪਾਂ, ਵੀ ਇਹਦੀ ਕੀ ਮਰਿਆਦਾ ਵਾ?
ਹਾਂਜੀ। ਹਾਂਜੀ। ਦੇਖੋ, ਜਿਹੜਾ ਸ਼ਸਤਰ ਆ, ਜਦੋਂ ਤੁਹਾਡੇ ਤੇ ਦੁਸ਼ਮਣ ਚੜ੍ਹ ਕੇ ਆਉਂਦਾ, ਤੁਸੀਂ ਜੇ ਰੋੜਾ ਚੱਕ ਕੇ ਵੀ ਮਾਰਿਆ, ਉਹ ਵੀ ਸ਼ਸਤਰ ਹੀ ਆ।
ਹੂੰ ਹੂੰ ਹੂੰ
ਜਿਹੜੀ ਚੀਜ਼ ਤੁਸੀਂ ਹੱਥ 'ਚ ਫੜ ਕੇ ਲੜੋਗੇ, ਤੁਸੀਂ ਹੱਥ 'ਚ ਡਾਂਗ ਚੱਕ ਲਈ, ਉਹ ਸ਼ਸਤਰ ਆ। ਰੋੜਾ ਚੱਕ ਕੇ ਮਾਰਿਆ, ਉਹ ਅਸਤਰ ਆ।
ਹੂੰ
ਜਿਹੜੀ ਚੀਜ਼ ਤੁਹਾਡੇ ਕੋਲੋਂ ਨਿਕਲ ਕੇ ਗਾਂਹ ਜਾ ਕੇ ਵਾਰ ਕਰਦੀ ਆ, ਉਹਦੀ ਜਿਹੜੀ ਹੈਗੀ ਆ ਗਾਂਹ ਜਾ ਕੇ ਸਵਾਲ ਬਦਲ ਜਾਣੀ ਗੱਲਬਾਤ ਵੀ ਉਹ ਕੀ ਹੋਰ ਹੋ ਸਕਦਾ, ਉਹ ਇਹ ਸ਼ਸਤਰ ਨਹੀਂ ਹੋ ਸਕਦਾ, ਉਹ ਅਸਤਰ ਆ।
ਹੂੰ
ਜਿਹੜੀ ਚੀਜ਼ ਨੇ ਇੱਜ਼ਤ ਬਚਾ ਲਈ, ਧਰਮ ਬਚਾ ਲਿਆ, ਉਹ ਹਰ ਇੱਕ ਚੀਜ਼ ਉਹ ਸ਼ਸਤਰਾਂ 'ਚ ਗਿਣੀ ਜਾਂਦੀ।
ਹੂੰ
ਤੇ ਇਹ ਪੂਜਣਯੋਗ ਇਹ ਆ, ਇਹਨਾਂ ਨੇ ਤੁਹਾਨੂੰ ਕਦੇ ਪਿੱਠ ਨਹੀਂ ਦਿਖਾਉਣੀ, ਬੇਈਮਾਨ ਨਹੀਂ ਹੁੰਦੇ ਇਹ। ਜੇ ਤੁਹਾਡੀ ਡੱਬ ਦੇ ਵਿੱਚ ਰਿਵਾਲਵਰ ਆ ਤੇ ਨਾਲ ਤੁਹਾਡੇ ਇੱਕ ਸਕਾ ਭਰਾ ਵੀ ਤੁਰਿਆ ਜਾਂਦਾ, ਮੈਂ ਲਿਖ ਕੇ ਦੇਣ ਲਈ ਤਿਆਰ ਆ ਵੀ ਸਕਾ ਭਰਾ ਤਾਂ ਕਦੇ ਬਦਲ ਜੂ, ਉਹਨੇ ਜਿਉਂ ਦਾ ਤਿਉਂ ਹੀ ਰਹਿਣਾ, ਜਦੋਂ ਮਰਜ਼ੀ ਚਲਾ ਲਈ।
ਹੂੰ
ਕਿਵੇਂ ਨਾ ਪੂਜੀਏ? ਪੂਜਿਆ ਤਾਂ ਉਹਨੂੰ ਹੀ ਜਾਂਦਾ ਜਿਹੜਾ ਬਦਲਦਾ ਨਹੀਂ, ਜਿਹੜਾ ਵਿਕਦਾ ਨਹੀਂ। ਇਸ ਕਰਕੇ ਇਹ ਜਿਹੜਾ ਕੁਛ ਵੀ ਸਾਨੂੰ ਮਿਲਿਆ ਵਾ, ਗੁਰੂਆਂ ਪੀਰਾਂ ਪੈਗੰਬਰਾਂ ਦੀ ਪੂਜਾ ਕਿਉਂ ਕਰਦੇ ਹੋ? ਬਦਲਦੇ ਨਹੀਂ ਹੈਗੇ। ਕਹਿੰਦੇ ਉਹ ਹਰ ਇੱਕ ਗੱਲ, ਉਹ ਹਰ ਇੱਕ ਜਿਹੜੀ ਚੀਜ਼ ਮਾੜੀ ਹੈ ਜਿਹੜੀ ਲੁਕ ਛਿਪ ਕੇ ਕੀਤੀ ਜਾਂਦੀ ਹੈ।
ਹੂੰ ਹੂੰ
ਕਈ ਗੁਨਾਹ ਕਰਦੇ ਆ ਵੀ ਮੈਨੂੰ ਉਹ ਨਾ ਦੇਖ ਲਵੇ,
ਹੂੰ
ਤੇ ਕਈ ਖੁਸ਼ ਆ ਵੀ ਉਹ ਸਾਰਿਆਂ ਨੂੰ ਹੀ ਵੇਖ ਰਿਹਾ ਵਾ।
ਹੂੰ
ਇਸ ਕਰਕੇ ਪੂਜਾ ਉਸ ਹਰ ਇੱਕ ਚੀਜ਼ ਦੀ ਹੁੰਦੀ ਆ ਜਿਹੜੀ ਤੁਹਾਡੇ ਨਾਲ ਖੜਦੀ ਆ। ਤੇ ਮੈਂ ਵੀ ਕਹਿਣ ਲਈ ਤਿਆਰ ਹਾਂ, ਸ਼ਾਇਦ ਤੁਸੀਂ ਵੀ ਕੈਮਰਿਆਂ ਤੇ ਮਾਈਕਾਂ ਨੂੰ ਮੱਥਾ ਟੇਕਦੇ ਹੋਵੋਗੇ।
ਹੂੰ ਹਾਂਜੀ ਹਾਂਜੀ ਹਾਂਜੀ, ਅਸੀਂ ਕੈਮਰੇ ਨੂੰ ਆ ਕੇ ਮੱਥਾ ਟੇਕਦੇ ਹਾਂ ਵੀ
ਇਹ ਦੇਹ ਨਹੀਂ ਹੈਗੀ, ਇਹ ਪਰਮਾਤਮਾ ਨਹੀਂ ਹੈਗਾ, ਪਰ ਤੁਹਾਨੂੰ ਇਹ ਰੋਟੀ ਪਾਈ ਜਾਂਦੇ ਆ ਤੁਹਾਡੇ ਨਾਲ।
ਹੂੰ
ਇਹ ਪਤਾ ਨਹੀਂ ਇਹ ਮੈਕ ਕਿੰਨਿਆਂ ਕਦੇ ਘਰ ਚਲਾਉਂਦਾ ਹੋਊਗਾ।
ਕਈ ਵਾਰ ਚੀਜ਼ਾਂ ਆਪਾਂ ਜ਼ਿੰਦਗੀ 'ਚ ਕਰਦੇ ਰਹਿੰਦੇ ਹਾਂ, ਲੇਕਿਨ ਉਹਨਾਂ ਦੇ ਮਤਲਬ ਨਹੀਂ ਪਤਾ ਹੁੰਦੇ ਵੀ।
ਹਾਂਜੀ।